ਧਿਆਨ ਨਾਲ ਵੇਖਿਓ ਇਹ ਵੀਡੀਓ, ਆਹ ਵੀਡੀਓ ਵੇਖ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਇਹਨਾਂ ਚੋਰ ਲੁਟੇਰਿਆਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਇਹ ਬਿਨਾਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਡਰ ਤੋਂ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਂ ਅਜਿਹੀ ਹੀ ਇੱਕ ਘਟਨਾ ਜਿਹੜੀ ਖੰਨਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਰਾਹ ਦੇ ਵਿੱਚ ਜਾ ਰਹੀ ਇੱਕ ਔਰਤ ਦੇ ਕੋਲੋਂ ਲੁਟੇਰਿਆਂ ਦੁਆਰਾ ਦਿਨ ਦਿਹਾੜੇ ਲੁੱਟ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਔਰਤ ਆਪਣੇ ਬੈਂਕ ਦੇ ਵਿੱਚੋਂ ਪੈਸੇ ਕਢਵਾ ਕੇ ਰਸਤੇ ਦੇ ਵਿੱਚ ਜਾ ਰਹੀ ਸੀ, ਤਾਂ ਰਸਤੇ ਦੇ ਵਿੱਚ ਜਦੋਂ ਇਹ ਜਾ ਰਹੀ ਸੀ ਤਾਂ ਸਾਹਮਣੋਂ ਦੀ ਹਵਾ ਦੇ ਵਾਂਗ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਲੁਟੇਰੇ ਆਉਂਦੇ ਨੇ, ਔਰਤ ਦਾ ਬੈਗ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਕਿਸ ਤਰੀਕੇ ਦੇ ਨਾਲ ਜਿਹੜੀ ਔਰਤ ਹੈ ਉਹ ਪਿੱਛੋਂ ਮਦਦ ਦੇ ਲਈ ਪੁਕਾਰਦੀ ਰਹਿ ਜਾਂਦੀ ਹੈ, ਚੀਕਾਂ ਮਾਰਦੀ ਰਹਿ ਜਾਂਦੀ ਹੈ। ਹਾਲਾਂਕਿ ਇੱਕ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਹੁੰਦਾ ਹੈ, ਜਿਸ ਦੁਆਰਾ ਉਹਨਾਂ ਦੇ ਪਿੱਛੇ ਮੋਟਰਸਾਈਕਲ ਲਾਇਆ ਜਾਂਦਾ ਹੈ। ਦੱਸਦੀ ਕਿ ਪੁਲਿਸ ਦੁਆਰਾ ਸੀਸੀਟੀਵੀ ਦੇ ਆਧਾਰ ਤੇ ਇਹਨਾਂ ਲੁਟੇਰਿਆਂ ਨੂੰ ਫੜ ਲਿਆ ਗਿਆ ਹੈ। ਪਰ ਇੱਕ ਬੜੀ ਹੀ ਹੈਰਾਨ ਕਰ ਦੇਣ ਵਾਲੀ ਜਿਹੜੀ ਇਹ ਖਬਰ ਹੈ ਕਿ ਇਹ ਲੁਟੇਰੇ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਬਿਨਾਂ ਕਿਸੇ ਦੇ ਡਰ ਤੋਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਹੁਣ ਬੰਦਾ ਆਪਣੇ ਘਰ ਨੂੰ ਪੈਦਲ ਵੀ ਨਹੀਂ ਜਾ ਸਕਦਾ, ਆਪਣੇ ਘਰ ਤੋਂ ਬਾਹਰ ਵੀ ਨਹੀਂ ਨਿਕਲ ਸਕਦਾ, ਕਿਉਂਕਿ ਕੁਝ ਨਹੀਂ ਪਤਾ ਕਿੱਧਰੋਂ ਕਿਹੜਾ ਲੁਟੇਰਾ ਆ ਕੇ ਤੁਹਾਡੇ ਨਾਲ ਲੁੱਟ ਖੋਹ ਕਰ ਜਾਵੇ। ਤਾਂ ਇੱਕ ਵੱਡੀ ਕਾਮਯਾਬੀ ਵੀ ਪੁਲਿਸ ਦੁਆਰਾ ਜਿਹੜੀ ਹਾਸਲ ਕੀਤੀ ਗਈ ਹੈ, ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਜਿਨ੍ਹਾਂ ਦੁਆਰਾ ਔਰਤ ਦੇ ਨਾਲ ਲੁੱਟ ਖੋਹ ਕੀਤੀ ਗਈ ਸੀ। ਤਾਂ ਕੀ ਕਹਿਣਾ ਪੁਲਿਸ ਮੁਲਾਜ਼ਮਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਪੂਰਾ ਮਾਮਲਾ ਜਿਹੜੇ ਸਨੈਚਰ ਫੜੇ ਨੇ?
ਇਹ ਦੋ ਸਨੈਚਰ ਸੀਗੇ। ਪੰਦਰਾਂ ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਅਮਲੋਹ ਰੋਡ ਦੇ ਰਹਿਣ ਵਾਲੀ ਸੀਗੀ। ਇਹ ਕਰੀਬ ਸਾਢੇ ਕੁ ਬਾਰਾਂ ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਕੁ ਹਜ਼ਾਰ ਰੁਪਈਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਦੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਈਆ, ਆਧਾਰ ਕਾਰਡ, ਏ ਟੀ ਐਮ ਅਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ 'ਤੇ ਅਸੀਂ ਮੁਕੱਦਮਾ ਨੰਬਰ ਤਰਾਨਵੇਂ ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਕੋਈ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ। ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਨੇ।
ਇਹ ਦੋ ਸਨੈਚਰ ਸੀਗੇ। ਪੰਦਰਾਂ ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਮਲੋਹ ਰੋਡ ਤੇ ਰਹਿਣ ਵਾਲੀ ਸੀਗੀ। ਇਹ ਕਰੀਬ ਸਾਢੇ ਕੁ ਬਾਰਾਂ ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਕੁ ਹਜ਼ਾਰ ਰੁਪਈਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਦੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਈਆ, ਆਧਾਰ ਕਾਰਡ, ਏ ਟੀ ਐਮ ਅਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ 'ਤੇ ਅਸੀਂ ਮੁਕੱਦਮਾ ਨੰਬਰ ਤਰਾਨਵੇਂ ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਵੀ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ। ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਨੇ।